ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬ ਦੇ ਨੌਜਵਾਨੋ ਮੇਰੀਆਂ ਮਾਮਾ ਭੈਣਾਂ ਬਜ਼ੁਰਗਾਂ ਬੱਚਿਆਂ ਨੂੰ ਸਾਰਿਆਂ ਨੂੰ ਬੜੀ ਬੇਸਬਰੀ ਨਾਲ ਅੜੀਕ ਸੀ ਇਸ ਗੱਲ ਦੀ ਕਿ ਭਾਨਾ ਸਿੰਘ ਸਿੱਧੂ ਅੱਜ 10 ਤਰੀਕ ਜਿਹੜੀ ਉਸ ਦਿਨ ਸਰਕਾਰ ਦੇ ਚਾਰ ਨਹੀਂ 8 ਵੱਡੇ ਅਧਿਕਾਰੀ ਜਿਨ੍ਹਾਂ ਚ ਜਿਹੜਾ ਸਪੈਸ਼ਲ ਡੀਜੀਪੀ ਅਰਪਿਤ ਛੁਕਲਾ ADGP ਜਸਕਰਨ ਸਿੰਘ ADG ਗੁਰਿੰਦਰ ਸਿੰਘ ਢਿੱਲੋਂ DIG ਹਰਚਰਨ ਸਿੰਘ ਭੁੱਲਰ SSP ਬਰਨਾਲਾ SSP ਸਰੂਰ DC ਸਰੂਰ 4 8 ਜਣੇ ਉਹ ਅਧਿਕਾਰੀ ਜੀ ਦੇ ਵਿੱਚ 7 IPS ਤੇ 1 IAS ਉਹਦੇ ਲਿਖਤੀ ਵਾਦਾ ਕਰਕੇ ਗਏ ਆ ਜਵਾਨੀ ਬੋਲ ਕੇ ਗਿਆ ਵੱਡੀ ਗਿਣਤੀ ਜਿਹੜੀ ਸੰਗਤ ਦੀ ਸੀਗੀ ਨੌਜਵਾਨਾਂ ਦਾ ਭਾਰੀ ਘਟ ਸੀ ਉੱਥੇ ਉਹਨਾਂ ਨੇ ਜਿਹੜੀਆਂ ਗੱਲਾਂ ਬੋਲੀਆਂ ਉਹ ਤੁਸੀਂ ਸਾਰਿਆਂ ਨੇ ਸੁਣੀਆਂ ਨੇ ਤੇ ਆਪਣੇ ਕੋਲੋਂ 10 ਤਰੀਕ ਤੱਕ ਦਾ ਸਮਾਂ ਮੰਗਿਆ ਸੀ 10 ਤਰੀਕ ਤੱਕ ਅਸੀਂ ਭਾਨੇ ਨੂੰ ਬਿਨਾਂ ਸ਼ਰਤ ਰਿਹਾ ਕਰ ਦੇਵਾਂਗੇ ਸੋ ਅੱਜ 10 ਤਰੀਕ ਆ ਸਵੇਰੇ 2:3 ਘੰਟੇ ਦੇ ਕਰੀਬ ਜਿਹੜੀ ਐਸਐਸਪੀ ਬਰੰਡਾ ਦੇ ਨਾਲ ਗੱਲਬਾਤ ਹੋਈ ਸਵੇਰੇ ਵੀ ਇਹਨਾਂ ਨੇ ਇਹੀ ਕਿਹਾ ਕੀ ਅੱਜ 10 ਤਰੀਕ ਹੈ ਅਈ ਪੁੱਛਿਆ ਜਦੋਂ ਉਹ ਕਹਨੇ ਆਜੋ ਆਪਾਂ ਅਸੀਂ ਗੱਲਬਾਤ ਬੈਠ ਕੇ ਕਰ ਕਰਦੇ ਆ ਤੜਕੇ ਵੀ ਅੱਜ ਇਹੀ ਕਿਹਾ ਗਿਆ ਕਿ ਭਾਈ ਅਸੀਂ ਅੱਜ ਉਹਨੂੰ ਭਾਨੇ ਨੂੰ ਰਿਹਾਂ ਕਰਦੇ ਆਂਗੇ 10 ਵਜ ਚੁੱਕੇ ਆ 10:00 ਵਜ ਗਏ ਹਾਂਜੀ 10 ਵਜ ਹਾਂ 10 ਵਜ ਗਏ ਆ ਪਰ ਹਾਲੇ ਤੱਕ ਕੋਈ ਰਿਹਾਈ ਦੀ ਖਬਰ ਜਿਹੜੀ ਉਹ ਨਹੀਂ ਆਈ ਸੋ ਭਰਾਵੋ ਆਪਣਾ ਅੱਜ ਤੱਕ ਦਾ ਸਮਾਂ ਸੀਗਾ ਆਪਾਂ ਅੱਜ ਤੱਕ ਇਹਨਾਂ ਨੂੰ ਸਮਾਂ ਦਿੱਤਾ ਸੀ ਹੁਣ ਆਪਾਂ ਦੇਖਦੇ ਹਾਂ ਕਿ ਕੀ ਕਰਦੇ ਆ ਭਜਦੇ ਆ ਆਪਣੀ ਜ਼ੁਬਾਨ ਤੋਂ ਉਸ ਜ਼ੁਬਾਨ ਦੇ ਉੱਤੇ ਖਰੇ ਉਤਰਦੇ ਆ ਸੋ ਅਗਲਾ ਜਿਹੜਾ ਪ੍ਰੋਗਰਾਮ ਹੈ ਅੱਜ ਵੈਸੇ ਇਹਨਾਂ ਦਾ ਇਹ ਨਹੀਂ ਪਤਾ ਸੀ ਹੁਣ ਕਹਿ ਦਈਏ ਵੀ ਛੱਡਦੇ ਨਹੀਂ ਤਾਂ ਐ ਨਹੀਂ ਪਤਾ ਇਹ ਰਾਤ ਨੂੰ ਵੀ ਛੱਡ ਦਿੰਦੇ ਹੁੰਦੇ ਆ ਜੇ ਅਸੀਂ ਕਹਿ ਦਈਏ ਇਹ ਛੱਡ ਦੇਣਗੇ ਇਹ ਨਾ ਛੱਡਣ ਇਹ ਤੇ ਵੀ ਕੋਈ ਪਰੋਸਾ ਨਹੀਂ ਸੋ ਪਰ ਫਿਲਹਾਲ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਇੰਨੀ ਕੁ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦਾ ਵੀ ਜਿਹੜਾ ਵੀ ਪ੍ਰੋਗਰਾਮ ਦਿੱਤਾ ਇੱਕ ਅਦੇ ਦਿਨ ਚ ਦੇਵਾਂਗੇ ਕੱਲ ਨੂੰ ਹੀ ਦੇਵਾਂਗੇ ਸਾਰੀਆਂ ਜਥੇਬੰਦੀਆਂ ਨਾਲ ਸੰਪਰਕ ਕਰਕੇ ਸਾਰੇ ਜਿੰਨੀਆਂ ਧਿਰਾਂ ਖੜੀਆਂ ਨੇ ਆਪਣੇ ਨਾਲ ਆ ਕੇ ਜਿੰਨੇ ਵੀ ਨੌਜਵਾਨ ਖੜੇ ਨੇ ਸਾਰਿਆਂ ਨਾਲ ਇੱਕ ਵਿਚਾਰ ਵਟਾਂਦਰਾ ਕਰਕੇ ਕਿ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਤਿੱਖਾ ਦੇਣਾ ਤੇ ਇੱਕ ਅਦੇ ਦਿਨ ਚ ਹੀ ਦੇਣਾ ਉਹਦੇ ਬਾਰੇ ਤੁਹਾਨੂੰ ਅਗਲੀ ਜਿਹੜੀ ਜਾਣਕਾਰੀ ਆ ਜੇ ਤਾਂ ਆ ਜਾਂਦਾ ਛੱਡ ਦਿੰਦੇ ਆ ਤਾਂ ਬਹੁਤ ਵਧੀਆ ਗੱਲ ਆ ਫਿਰ ਤਾਂ ਠੀਕ ਐ ਜੇ ਤੁਹਾਨੂੰ ਪਤਾ ਹੀ ਲੱਗ ਜਾਣਾ ਤੇ ਰਾਤ ਨੂੰ ਵੀ ਛੜਤਾ ਮੰਨ ਲਓ ਤਾਂ ਵੀ ਕੋਈ ਸੁਨੇਹਾ ਲੱਗੂਗਾ ਤਾਂ ਵੀ ਤੁਹਾਨੂੰ ਨਾਲ ਦੀ ਨਾਲ ਕੋਈ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਆਂਗੇ ਪਰ ਜੇ ਨਹੀਂ ਵੀ ਛੜਦੇ ਤੇ ਜਿਹੜਾ ਵੀ ਪ੍ਰੋਬਲਮ ਲਿਕਣਾ ਹੋਇਆ ਇੱਕ ਦਿਨ ਦੇ ਵਿੱਚ ਉਹ ਤੁਹਾਨੂੰ ਕੱਲ ਨੂੰ ਅਸੀਂ ਸਾਰੀ ਜਾਣਕਾਰੀ ਸਾਰਿਆਂ ਬੰਦਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਕਿ ਅੱਗੇ ਆਪਾਂ ਕੀ ਕਰਨਾ ਹੈ ਕਿੱਧਰ ਨੂੰ ਨਿਕਲਣਾ ਕਿੱਧਰ ਨੂੰ ਆਉਣਾ ਜਾਂ ਕੀ ਕਰਨਾ ਪਰ ਲਾਵਾਂਗੇ ਭਾਨੇ ਨੂੰ ਸਾਹ ਉਦੋਂ ਹੀ ਰਹਾ ਕਰਾ ਕੇ ਤਕੜੇ ਰੋ ਮੇਰਾ ਵੀ ਡਟੇ ਰਹੋ ਤੁਸੀਂ 29 ਨੂੰ ਵੱਡਾ ਕੱਟ ਕੀਤਾ ਉਦੋਂ ਬਾਅਦ ਹੀ ਸਰਕਾਰ ਜੜਕੀ ਹੈ ਤੁਸੀਂ ਤੈਨੂੰ ਵੀ ਦਿਖਾਤਾ ਸੀਗਾ ਕਿ ਰੋਕਾਂ ਟੋਕਾਂ ਬਥੇਰੀਆਂ ਲਾਈਆਂ ਬਥੇਰਾ ਕੋਸ਼ਾ ਕੀਤੀਆਂ ਬੰਦੇ ਵੀ ਫੜਨੇ ਡਾਂਗਾ ਵੀ ਮਾਰੀਆਂ ਪਰ ਤੁਸੀਂ ਬੈਰੀਕੇਡ ਭੰਨ ਕੇ ਤੁਸੀਂ ਪਹੁੰਚੇ ਸੋ ਮੈਨੂੰ ਹੁਣ ਵੀ ਪੂਰਨ ਉਮੀਦ ਆ ਜਦੋਂ ਪਰ ਇਹਨਾਂ ਨੇ ਗਾਂ ਦੀ ਗਾਂ ਤਵਾਰੇ ਤੁਹਾਨੂੰ ਪਤਾ ਹੀ ਆ ਪਰ ਚਾ ਇੱਕ ਹੋਰ ਮੇਰੇ ਤੇ ਵੀ ਆਪਣੇ ਤੇ ਵੀ ਆਪਣੇ ਦੀਆਂ ਭੈਣਾਂ ਤੇ ਵੀ ਪਰਿਵਾਰ ਤੇ ਪਰਚਾ ਦਿੱਤਾ ਸੀਗਾ ਤੁਹਾਨੂੰ ਸੱਤ ਕੋਈ ਗੱਲ ਨਹੀਂ ਪਰਚੇ ਐ ਨਹੀਂ ਪਤਾ ਹੋਰ ਵੀ ਦੇਣ ਮੇਰਾ ਵੀ ਡਟੇ ਰਹੋ ਆਉਣ ਵਾਲਾ ਸਨੇਹਾ ਤੁਹਾਨੂੰ ਕੱਲ ਨੂੰ ਅਸੀਂ ਸਾਰੇ ਧਰਾਂ ਨਾਲ ਇੱਕ رائے ਕਰਕੇ مشਵਰਾ ਕਰਕੇ ਕਿ ਅਗਲਾ ਪ੍ਰੋਗਰਾਮ ਕੀ ਦੇਣਾ ਉਹ ਤੁਹਾਨੂੰ ਅਸੀਂ ਕੱਲ ਨੂੰ ਦੱਸ ਦਿਆਂਗੇ ਪਰ ਬਹੁਤ ਛੇਦੀ ਦੇਵਾਂਗੇ ਤਿੱਖਾ ਦੇਵਾਂਗੇ ਘਰੇ ਨਹੀਂ ਬੈਠਣ ਵਾਲੇ ਹੈਗੇ ਚੁੱਪ ਕਰਕੇ ਘਰੇ ਬਹਿ ਜਾਗੇ ਇਹ ਸਰਕਾਰ ਨੂੰ ਸੁਣ ਲੈਣਾ ਚਾਹੀਦਾ ਅਗਲੀ ਗੱਲ ਮੈਂ ਹੋਰ ਅਪੀਲ ਕਰਦਾ ਕਿ ਜਿਹੜੀ ਗੱਲ ਮੇਰੇ ਕੋਲ ਬਾਰ ਬਾਰ ਆ ਰਹੀ ਹੈ ਬਹੁਤ ਨੌਜਵਾਨ ਮੁੰਡੇ ਮੈਨੂੰ ਫੋਨ ਕਰਦੇ ਆ ਕਿ ਭਾਈ ਸਾਨੂੰ ਐਸ ਐਚਓ ਦਾ ਫੋਨ ਆ ਗਿਆ ਸਾਨੂੰ ਮੁੰਸ਼ੀ ਦਾ ਫੋਨ ਆ ਗਿਆ ਥਾਣੇ ਚੋਂ ਸਾਨੂੰ ਸੀ ਇਨਚਾਰਜ ਦਾ ਫੋਨ ਆ ਗਿਆ ਥੋੜਾ ਡੀਐਸਪੀ ਸੱਦੀ ਜਾਂਦਾ ਸਾਡੇ ਘਰੇ ਪੁਲਿਸ ਜਿਹੜਾ ਮਾਰ ਗਈ ਵੀ ਥਾਣੇ ਆਓ ਕਿਹੜੇ ਕਿਸੇ ਵੀ ਥਾਣੇ ਬੁਲਾਉਣ ਕਿਸੇ ਦਫ਼ਤਰ ਬੁਲਾਉਣ ਕਿਸੇ ਸੀ ਸਟਾਫ ਬੁਲਾਉਣ ਜਾਣਾ ਨਹੀਂ ਸਾਰੇ ਮੇਰਾ ਵੀਰੇ ਗੱਲ ਨੂੰ ਧਿਆਨ ਨਾਲ ਸੁਣ ਲਿਓ ਇਹ ਦਹਿਸਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿਤੇ ਨਹੀਂ ਜਾਣਾ ਮੇਰਾ ਭਰਾ ਤੁਸੀਂ ਕੋਈ ਗੱਲ ਕਹੋ ਵੀ ਭਾਈ ਜੇ ਸਾਨੂੰ ਬੁਲਾਉਣਾ ਚਾਹੁੰਦੇ ਆ ਤਾਂ ਸਾਨੂੰ ਕੋਈ ਪਰਵਾਨਾ ਕੱਟ ਕੇ ਭੇਜੋ ਕੋਈ ਰੁਕਾ ਭੇਜੋ ਸੀ ਆ ਜਾਾਂਗੇ ਜੇ ਸਾਡੇ ਖਿਲਾਫ ਕੋਈ ਤੁਹਾਡੇ ਕੋਲੇ ਦਰਖਾਸਤ ਆਈ ਹੈ ਸਾਡੇ ਖਿਲਾਫ ਤੁਹਾਡੇ ਕੋਲ ਕੋਈ ਮੁਕੱਦਮਾ ਦਰਜ ਆ ਤੇ ਨਹੀਂ ਸਾਰੇ ਤੁਸੀਂ ਮੇਰਾ ਸੰਪਰਕ ਕਰ ਲਿਓ ਕਿਉਂਕਿ ਮੇਰੇ ਨਾਲ ਦੇ ਸਾਥੀਆਂ ਨਾਲ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨਾਂ ਨੂੰ ਕਈ ਦਾ ਵਿਚਾਰੇ ਬਾਗ ਵੀ ਗਏ ਥਾਣੇ 'ਚ ਇਹਨਾਂ ਦੇ ਬਿਨਾ ਸੱਦੇ ਤੋਈ ਮਾਰੇ ਇੱਕ ਫੋਨ ਆਇਆ ਤੇ ਆਪਾਂ ਚਾਕੇ ਚਲੋ ਜੀ ਥਾਣੇ ਚ ਬੁਲਾਇਆ ਆਪਾਂ ਇਹਦੇ ਕੋਈ ਗੁਨਾਹ ਨਹੀਂ ਕੀਤਾ ਤਾਂ ਡਰ ਕਾ ਦਾ ਤੇ ਜੇ ਬੁਲਾਉਂਦੇ ਆ ਤਾਂ ਪੁੱਛ ਲਿਆ ਕਰੋ ਵੀ ਦੱਸੋ ਕੰਮ ਕੀ ਹੈ ਅਸੀਂ ਨਹੀਂ ਆਉਣਾ ਉੱਥੇ ਬਾਅਦ ਇੱਕ ਦੋ ਮੇਰੇ ਨਾਲ ਦੇ ਸਾਥੀ ਉੱਥੇ ਕਹਿੰਦੇ ਇਸ ਤਰ੍ਹਾਂ ਲਿਖੀ ਜਾਂਦੇ ਆ ਤੇਰੀ ਭੂਆ ਕਿੱਥੇ ਪਿਆਹੀ ਹੈ ਤੇਰੀ ਮਾਸੀਆਂ ਕਿੱਥੇ ਨੇ ਤੇਰੇ ਨਾਨਕੇ ਕਿੱਥੇ ਐ ਜਣੀ ਇਹ ਸਾਰਾ ਡਰਦਾ ਮਾਹੌਲ ਪੈਦਾ ਕਰਦੇ ਆ ਲੋਕ ਖਾਸ ਤੌਰ ਤੇ ਨੌਜਵਾਨੀ ਘਰਾਂੋਂ ਨਿਕਲਣੋਂ ਹਟ ਜੇ ਪਰ ਉਹ ਘਰਾਂ ਤੋਂ ਨਿਕਲੇ ਬਣਾ ਗੱਲ ਨਹੀਂ ਬਣਨੀ ਤੁਹਾਨੂੰ ਮੇਕੋ ਗੱਲ ਦੱਸ ਦਿੰਨਾ ਤਿਆਰ ਰਹੋ ਮੇਰਾ ਵੀਰ ਜਿਹੜਾ ਵੀ ਤੁਹਾਨੂੰ ਕੋਈ ਅਸੀਂ ਆਉਣ ਵਾਲੇ ਦਿਨ ਸੱਦਾ ਦੇਵਾਂਗੇ ਤੇ ਗੱਲ ਇੱਕ ਪਾਸੇ ਲਾ ਕੇ ਹਟਾਂਗੇ ਹੁਣ ਉਦੋਂ ਨਾ ਪੈਰ ਜੁੱਤੀ ਪਾਇਓ ਪਤਾ ਲੱਗ ਜਾਊਗਾ ਆਪਾਂ ਨੂੰ ਜਿਹੜਾ ਵੀ ਹੁਣ 2 ਘੰਟੇ ਤੇ ਹੋਰ ਘੰਟੇ ਨੂੰ ਘੰਟੇ ਪਤਾ ਲੱਗੂਗਾ ਜਿਹੜੀ ਨਵੀਂ ਜਾਣਕਾਰੀ ਹੋਈ ਤੁਹਾਨੂੰ ਨਾਲ ਸਾਂਝੀ ਕਰ ਲਾਂਗੇ ਨਹੀਂ ਫਿਰ ਕੱਲ ਨੂੰ ਤੁਹਾਨੂੰ ਜੇ ਨਹੀਂ ਵੀ ਛੱਡਦੇ ਅੱਜ ਤਾਂ ਕੱਲ ਨੂੰ ਜਿਹੜਾ ਵੀ ਪ੍ਰਾਉ ਦੇਣਾ ਹੈ ਕਦੇ ਦਿਨ ਚ ਦੇ ਕੇ ਉੱਤਾਂ ਅਨੁਸਾਰ ਅਦਲਾਕ ਕਰਕੇ مشਵਰਾ ਤੇ ਨਾਲ ਤੇ ਬਾਕੀ ਇਤਰਾਵ ਦੇ ਨਾਲ ਤੁਹਾਡੇ ਨਾਲ ਸਾਰੀ ਅਗਲੀ ਜਿਹੜੀ ਰਣਤੀ ਉਹ ਲਿਖ ਦਿਆਂਗੇ ਕੋਈ ਹੋਰ ਗੱਲਬਾਤ ਨਹੀਂ ਠੀਕ ਹੈ ਜੀ ਪਰ ਕੱਲ ਤੁਹਾਡਾ ਨਾ ਦਵਾਰੇ ਆਪਾਂ ਕੱਲ ਦੀ بجائے ਜੇ ਅੱਜ ਛੱਡਦੇ ਆ ਤਾਂ ਅੱਜ ਹੀ ਤੁਹਾਨੂੰ ਪਤਾ ਹੀ ਲੱਗ ਜਾਣਾ ਇਹ ਤਾਂ ਜੇਲ੍ਹ ਦੇ ਮੁਰੀਦ ਜਾਣਾ ਪੈਣਾ ਲੈਣ ਉੱਥੇ ਪਤਾ ਲੱਗ ਜਾਣਾ ਜੇ ਨਹੀਂ ਕੋਈ ਅਜਿਹੀ ਗੱਲਬਾਤ ਹੁੰਦੀ ਤਾਂ ਕੱਲ ਨੂੰ ਜਿਹੜੀ ਨਵੀਂ ਜਾਣਕਾਰੀ ਹੈ ਨਾ ਮੈਂ ਕੋਈ ਵੀ ਅਗਲਾ ਪ੍ਰੋਗਰਾਮ ਦਿੱਤਾ ਜਾਣਾ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ